ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। J S Fateh Gurbani channel ਵਿੱਚ ਆਪ ਜੀ ਦਾ ਸਵਾਗਤ ਹੈ। ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਈਸਵੀ ਨੂੰ ਚੂਨਾ ਮੰਡੀ ਲਾਹੌਰ ਵਿਖੇ ਸ਼੍ਰੀ ਹਰੀਦਾਸ ਮੱਲ ਸੋਢੀ ਖੱਤਰੀ ਦੇ ਘਰ ਮਾਤਾ ਦਇਆ ਕੌਰ ਜੀ ਦੇ ਕੁੱਖੋਂ ਹੋਇਆ। ਕਿਉਂਕਿ ਘਰ ਵਿੱਚ ਸਭ ਤੋਂ ਵੱਡੇ ਸਨ, ਇਸ ਲਈ ਉਹਨਾਂ ਨੂੰ ਜੇਠਾ ਦੇ ਨਾਂ ਨਾਲ ਹੀ ਪੁਕਾਰਿਆ ਜਾਂਦਾ ਸੀ। ਆਪ ਜੀ ਦੇ ਮਾਤਾ ਪਿਤਾ ਛੋਟੀ ਉਮਰ ਵਿੱਚ ਹੀ ਸਵਰਗਵਾਸ ਹੋ ਗਏ ਸਨ, ਇਸ ਲਈ ਆਪ ਨੂੰ ਆਪਣੇ ਨਾਨਕੇ ਪਿੰਡ ਬਸਾਰਕੇ ਆਉਣਾ ਪਿਆ। ਇੱਥੇ ਆਪ ਛੋਲਿਆਂ ਦੀ ਘੁੰਗਣੀਆਂ ਦੀ ਛੱਬੜੀਆਂ ਲਾ ਕੇ ਵੇਚਦੇ ਸਨ। ਗੁਰੂ ਅਮਰਦਾਸ ਜੀ ਵੀ ਬਸਾਰਕੇ ਪਿੰਡ ਦੇ ਰਹਿਣ ਵਾਲੇ ਸਨ। ਜਦ ਉਹ ਬਸਾਰਕੇ ਛੱਡ ਕੇ ਗੋਇੰਦਵਾਲ ਚਲੇ ਗਏ ਤਾਂ ਉਹ ਭਾਈ ਜੇਠਾ ਜੀ ਨੂੰ ਵੀ ਆਪਣੇ ਨਾਲ ਹੀ ਗੋਇੰਦਵਾਲ ਲੈ ਗਏ। ਗੋਇੰਦਵਾਲ ਜਾ ਕੇ ਵੀ ਉਹ ਘੁੰਗਣੀਆਂ ਵੇਚਦੇ ਸਨ ਅਤੇ ਨਾਲ ਨਾਲ ਲੰਗਰ ਦੀ ਸੇਵਾ ਅਤੇ ਬਾਉਲੀ ਉਸਾਰੀ ਲਈ ਮਿੱਟੀ ਢੋਣ ਦੀ ਸੇਵਾ ਵੀ ਕਰਦੇ ਸਨ।
ਇਸ ਸਾਖੀ ਨੂੰ ਅੱਗੋਂ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਬੇਨਤੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ।
ਸੇਵਾ ਕਰਦੇ ਕਰਦੇ ਆਪ ਜਵਾਨ ਹੋ ਗਏ। ਆਪ ਜੀ ਦੇ ਮਿੱਠੇ ਸੁਭਾਅ ਅਤੇ ਨਿਸ਼ਕਾਮ ਸੇਵਾ ਨੂੰ ਮੁੱਖ ਰੱਖ ਕੇ ਗੁਰੂ ਅਮਰਦਾਸ ਜੀ ਨੇ ਆਪਣੀ ਛੋਟੀ ਸੁਪੁੱਤਰੀ ਬੀਬੀ ਭਾਨੀ ਦਾ ਵਿਆਹ ਆਪ ਨਾਲ ਕਰ ਦਿੱਤਾ। ਆਪ ਦੇ ਘਰ ਤਿੰਨ ਪੁੱਤਰ ਦਾ ਜਨਮ ਹੋਇਆ। ਬਾਬਾ ਪ੍ਰਿਥੀ ਚੰਦ ਸੋਲਾਂ ਸੌ ਸਤਾਰਾਂ ਵਿੱਚ, ਬਾਬਾ ਮਹਾਦੇਵ ਜੀ ਸੋਲਾਂ ਸੌ ਅਠਾਰਾਂ ਈਸਵੀ ਵਿੱਚ ਅਤੇ ਗੁਰੂ ਅਰਜਨ ਦੇਵ ਜੀ ਸੋਲਾਂ ਸੌ ਵੀਹ ਵਿੱਚ ਜਨਮ ਹੋਇਆ ਸੀ। ਆਪ ਨੇ ਸੰਵਤ ਸੋਲਾਂ ਸੌ ਇਕੱਤੀ ਵਿੱਚ ਅੰਮ੍ਰਿਤਸਰ ਸ਼ਹਿਰ ਵਸਾਉਣ ਦਾ ਕਾਰਜ ਸੰਭਾਲਿਆ। ਪਹਿਲਾਂ ਇਸ ਸ਼ਹਿਰ ਦਾ ਨਾਂ ਗੁਰੂ ਦਾ ਚੱਕ ਸੀ, ਫਿਰ ਇਸ ਦਾ ਨਾਂ ਚੱਕ ਰਾਮਦਾਸ ਪਿਆ ਅਤੇ ਬਾਅਦ ਵਿੱਚ ਅੰਮ੍ਰਿਤ ਸਰੋਵਰ ਤਿਆਰ ਹੋਣ ਤੇ ਇਸ ਦਾ ਨਾਂ ਅੰਮ੍ਰਿਤਸਰ ਹੋ ਗਿਆ। ਆਪ ਜੀ ਨੇ ਸਿੱਖੀ ਦੇ ਪ੍ਰਚਾਰ ਵਾਸਤੇ ਵੀ ਕਈ ਉਦਮ ਕੀਤੇ। ਭਾਈ ਗੁਰਦਾਸ ਅਤੇ ਹੋਰ ਵਿਦਵਾਨਾਂ ਨੂੰ ਆਪ ਨੇ ਦੂਰ ਦੂਰ ਵੱਡੇ ਵੱਡੇ ਸ਼ਹਿਰਾਂ ਵਿੱਚ ਭੇਜਿਆ, ਜਿੱਥੇ ਉਹਨਾਂ ਨੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ। ਬਚਪਨ ਵਿੱਚ ਹੀ ਯਤੀਮ ਹੋ ਜਾਣ ਕਰਕੇ ਬੇਸ਼ੱਕ ਆਪ ਪੜ੍ਹਾਈ ਨਹੀਂ ਸੀ ਕਰ ਸਕੇ, ਪਰ ਗੋਇੰਦਵਾਲ ਆ ਕੇ ਆਪ ਨੇ ਬੜੀ ਲਗਨ ਅਤੇ ਮਿਹਨਤ ਨਾਲ ਵਿੱਦਿਆ ਪੜ੍ਹੀ। ਆਪ ਰਾਗ ਵਿੱਦਿਆ ਵਿੱਚ ਵੀ ਨਿਪੁੰਨ ਸਨ। ਗੁਰਗੱਦੀ ਪ੍ਰਾਪਤ ਕਰਨ ਤੋਂ ਬਾਅਦ ਜਦ ਲਾਹੌਰ ਵਾਸੀਆਂ ਦੇ ਬੁਲਾਵੇ ਤੇ ਆਪ ਆਪਣੇ ਜਨਮ ਸਥਾਨ ਤੇ ਗਏ ਤਾਂ ਆਪ ਨੇ ਇੱਕ ਧਰਮਸ਼ਾਲਾ ਤਿਆਰ ਕਰਵਾਇਆ, ਜਿੱਥੇ ਸਤ ਸੰਗਤ ਦੇ ਪ੍ਰਵਾਹ ਨਾਲ ਸਿੱਖੀ ਦਾ ਪ੍ਰਚਾਰ ਹੋਣ ਲੱਗਾ। ਆਪ ਦੀ ਮਹਿਮਾ ਨੂੰ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਵੀ ਆਪ ਨੂੰ ਮਿਲਣ ਆਏ ਤੇ ਆਪ ਦੇ ਬਚਨ ਸੁਣ ਕੇ ਬਹੁਤ ਪ੍ਰਸੰਨ ਹੋਏ। ਗੁਰੂ ਜੀ ਨੇ ਮਸੰਦ ਦਸਵੰਧ ਦੀ ਪ੍ਰਥਾ ਵੀ ਚਲਾਈ। ਗੁਰੂ ਜੀ ਸ਼ਹਿਰ ਵਸਾਉਣ ਅਤੇ ਸਰੋਵਰ ਦੀ ਖੁਦਾਈ ਦਾ ਜੋ ਕੰਮ ਆਰੰਭ ਕੀਤਾ ਸੀ, ਉਸ ਵਾਸਤੇ ਧਨ ਦੀ ਬਹੁਤ ਲੋੜ ਸੀ। ਇਹ ਕੰਮ ਉਹਨਾਂ ਨੇ ਮਸੰਦਾਂ ਦੇ ਜ਼ਿੰਮੇ ਲਾਇਆ। ਉਹ ਸਿੱਖੀ ਦਾ ਪ੍ਰਚਾਰ ਵੀ ਕਰਦੇ ਸਨ ਅਤੇ ਸ਼ਰਧਾਲੂਆਂ ਪਾਸੋਂ ਦਸਵੰਧ ਵੀ ਇਕੱਠਾ ਕਰਦੇ ਸਨ। ਇਸ ਨਾਲ ਗੁਰੂ ਘਰ ਦੇ ਕੰਮਾਂ ਅਤੇ ਲੰਗਰ ਵਾਸਤੇ ਮਾਇਆ ਆਉਣ ਲੱਗ ਪਈ। ਆਪਣੇ ਆਮਦਨ ਦੇ ਦਸਵੇਂ ਭਾਗ ਨੂੰ ਧਰਮ ਕਾਰਜ ਵਾਸਤੇ ਦੇਣ ਨੂੰ ਦਸਵੰਧ ਕਹਿੰਦੇ ਸਨ। ਗੁਰੂ ਰਾਮਦਾਸ ਜੀ ਦੇ ਛੇ ਸੌ ਉਣਾਸੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਆਪ ਨੇ ਸੂਹੀ ਰਾਗ ਵਿੱਚ ਲਾਵਾਂ ਦਾ ਉਚਾਰਨ ਵੀ ਕੀਤਾ, ਜਿਸ ਵਿੱਚ ਆਤਮਾ ਅਤੇ ਪਰਮਾਤਮਾ ਦੇ ਮੇਲ ਦਾ ਪ੍ਰਤੀਕਾਤਮਕ ਸ਼ੈਲੀ ਵਿੱਚ ਵਰਣਨ ਕੀਤਾ ਹੈ।
ਅੱਜ।
ਅੱਜ ਕੱਲ੍ਹ ਸਿੱਖ ਆਨੰਦ ਕਾਰਜ ਦੇ ਸਮੇਂ ਇਹਨਾਂ ਚਾਰ ਲਾਵਾਂ ਦਾ ਉਚਾਰਨ ਹੀ ਕਰਦੇ ਹਨ। ਆਪ ਜੀ ਦੀ ਸਾਰੀ ਬਾਣੀ ਤੀਹ ਰਾਗਾਂ ਵਿੱਚ ਉਪਲਬਧ ਹੈ। ਆਪ ਜੀ ਰਾਗ ਵਿੱਦਿਆ ਵਿੱਚ ਇੰਨੇ ਨਿਪੁੰਨ ਸਨ ਕਿ ਆਪ ਨੇ ਕੁਝ ਰਾਗ ਆਪ ਤਿਆਰ ਕੀਤੇ। ਸਿੱਖ ਜੀਵਨ ਨੀਤੀ ਦੀ ਨਿਯਤ ਕੀਤੀ। ਆਪ ਜੀ ਨੇ ਲਿਖਿਆ ਹੈ ਕਿ ਇੱਕ ਸਿੱਖ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪ੍ਰਭੂ ਦੇ ਨਾਮ ਵਿੱਚ ਲੀਨ ਹੋਣਾ ਚਾਹੀਦਾ ਹੈ। ਆਪ ਜੀ ਦੇ ਛੋਟੇ ਸਪੁੱਤਰ ਗੁਰੂ ਅਰਜਨ ਦੇਵ ਜੀ ਨੇ ਨੂੰ ਯੋਗ ਸਮਝ ਕੇ ਗੁਰਗੱਦੀ ਸੌਂਪ ਦਿੱਤੀ ਅਤੇ ਪਹਿਲਾ ਸਤੰਬਰ ਪੰਦਰਾਂ ਸੌ ਇਕਾਸੀ ਈਸਵੀ ਨੂੰ ਗੋਇੰਦਵਾਲ ਸਾਹਿਬ ਵਿਖੇ ਜੋਤੀ ਜੋਤ ਸਮਾਏ।